ਲੋ, ਵੱਡੇ ਇਕੱਠ ਤੋਂ ਪਹਿਲਾਂ ਹੀ ਕਿਸਾਨਾਂ ਦੇ ਨਾਲ ਪੁਲਿਸ ਦੀ ਹੋ ਗਈ ਤਿੱਖੀ ਝੜਪ। ਪੁਲਿਸ ਨੇ ਭਜਾ ਭਜਾ ਕੇ ਕੁੱਟੇ ਕਿਸਾਨ, ਫਿਰ ਕਿਸਾਨਾਂ ਨੇ ਵੀ ਕਰਤੀ ਪੁਲਿਸ ਦੇ ਨਾਲ ਜੱਗੋ ਤੇਰਵੀਂ। ਆਖਰ ਕੀ ਹੈ ਮਾਮਲਾ, ਪੂਰੀ ਜਾਣਕਾਰੀ ਤੁਹਾਨੂੰ ਕਿਸਾਨਾਂ ਦੀ ਜ਼ੁਬਾਨੀ ਵੀ ਸੁਣਾਵਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਪਿੰਡ ਸਬਰਾ ਦੇ ਹਰੀਕੇ ਹੈੱਡ ਤੇ ਸ਼ਾਂਤਮਈ ਢੰਗ ਦੇ ਨਾਲ ਧਰਨਾ ਲਗਾ ਕੇ ਬੈਠੇ ਤਿੰਨ ਜਥੇਬੰਦੀਆਂ ਦੇ ਕਿਸਾਨ ਆਗੂ ਅਤੇ ਪੁਲਿਸ ਵਿਚਾਲੇ ਤਿੱਖੀ ਝੜਪ ਹੋਈ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਕਿਸਾਨ ਯੂਨੀਅਨ ਉਗਰਾਹਾਂ, ਕਿਸਾਨ ਸੰਘਰਸ਼ ਕਮੇਟੀ ਦੇ ਆਗੂਆਂ ਵੱਲੋਂ ਹਰੀਕੇ ਹੈੱਡ ਦੇ ਨਜ਼ਦੀਕ ਠੇਕੇਦਾਰ ਵੱਲੋਂ ਖੱਡਾ ਲਗਾਉਣ ਦਾ ਵਿਰੋਧ ਕੀਤਾ ਜਾ ਰਿਹਾ ਸੀ, ਜਿਸ ਨੂੰ ਜਿਸ ਦੇ ਚੱਲਦੇ ਧਰਨਾ ਲਗਾਇਆ, ਪਰ ਕਿਸਾਨਾਂ ਨੂੰ ਫਿਰ ਪੁਲਿਸ ਨੇ ਖੰਦੇੜਨਾ ਸ਼ੁਰੂ ਕਰ ਦਿੱਤਾ। ਤੇ ਤੁਸੀਂ ਸੁਣੋ ਕਿਸਾਨ ਆਖਰ ਕਹਿ ਕੀ ਰਹੇ ਨੇ।
ਕੱਲ ਇਹ ਵੇਖਿਆ ਵੀ ਕੱਲ ਉੱਥੇ ਬੰਨ ਟੁੱਟਾ, ਕੀ ਹਾਲਤ ਬਣੀ ਲੋਕਾਂ ਦੀ। ਚਾਹੇ ਤਾਂ ਉਹਨਾਂ ਹੀ ਉਦਾਂ ਹੀ ਰੌਲਾ ਪਾਈ ਜਾਂਦੇ, ਤਾਂ ਤੇ ਸਾਨੂੰ ਆਖਣ ਵੀ ਇਹ ਨਜਾਇਜ਼ ਆਖੀ ਜਾਂਦੇ ਆ।
ਆਹੋ, ਉਧਰ ਲਾ ਲਓ, ਲੈ ਜਾਓ।
ਉਧਰ ਲਾਉਣ ਜਾਂ ਇੱਕ ਵੱਡਿਓਂ ਲੱਗਣ, ਉੱਤੋਂ ਖੇਲਣ ਲੱਗਣ ਜਾਂ ਥੱਲੇੋਂ ਲੱਗਣ, ਵਿਚਾਲਿਓਂ ਆ ਕੇ ਪੁੱਟਣਾ ਬਣ ਕੇ ਘੁੰਮਣ ਘੇਰੀ ਬੰਨ ਟੁੱਟ ਕੇ ਗਾਂਹ ਜਾਵੇ।
ਨਾਲੇ ਵੀਰ ਸਾਡੀ ਪੈਲੀ ਵੀ ਪੰਜੀ ਪੰਜਾਹ ਕਿੱਲੇ ਇਹੋ ਚਾਰ
ਉਹ ਕਿੱਲੇ ਪਾਈ ਉਹਦੀ ਗਰੀਬ ਦੀ ਲੋਕ ਚ ਲਿਆ ਕੇ ਕਣਕ ਭੰਨ ਕੇ।
ਹਾਂਜੀ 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 ਸਾਹਿਬ ਜੀ, ਸਾਡੀ ਪੈਲੀ
ਇੱਕ ਮਿੰਟ, ਅਸੀਂ ਕੀ ਦੀ ਨਜਾਇਜ਼ ਨਹੀਂ ਪਊ।
ਉਹ ਕਹਿੰਦੇ ਨਜਾਇਜ਼ ਹੋਣ ਡਈ ਸਾਡੇ ਨਾਲ, ਪੁੱਛੋ ਨਹੀਂ ਅਸੀਂ ਪੈਸੇ ਬਾਅਦ ਚ ਇੱਕ ਸਾਲ ਦੇ ਉਹਦੇ ਨਹੀਂ, ਬਾਅਦ 'ਚ ਨਹੀਂ ਲਏ।
ਪੁੱਛੋ ਭਾਊ ਸਾਲ ਲਿਆ ਨਾ ਤਿੰਨ ਸਾਲ ਦਾ ਐਗਰੀਮੈਂਟ ਹੋਇਆ ਭਾਜੀ, ਮਿੱਟੀ ਪੜਤੀ ਉਹ ਐਵੇਂ ਥੋੜਾ ਕੇ ਤੁਹਾਡੀ ਪਹਿਲੀ ਚਲਾ ਟੱਪ ਨਹੀਂ ਰੱਖ ਸਕਦਾ ਮਿੱਟੀ ਦਾ।
ਇਹਨਾਂ ਨੇ ਅੱਗੇ
ਤੁਹਾਡੇ ਮੂੰਹ ਤੇ ਆ ਕੋਈ। ਨਹੀਂ ਨਹੀਂ,
ਬਾਪੂ ਜੀ, ਤੁਸੀਂ
ਤੁਸੀਂ ਪੈਸੇ ਇੱਕ ਸਾਲ ਦੇ ਲਿਆ, ਲਿਖਤ ਤੇ ਆਪਣੀ ਤਿੰਨ ਸਾਲ ਦੀ ਹੋਈ ਨਾ।
ਲਿਖਤ ਚ ਇਹੀ ਸੀ ਵੀ ਹਰ ਸਾਲ ਦੇਾਂਗੇ, ਹਰ ਸਾਲ ਦੇਣ ਆ ਰਹੇ, ਤੁਸੀਂ ਲੈ ਨਹੀਂ ਰਹੇ ਅਗਲਾ ਲਿਖਤ। ਨਹੀਂ, ਹੁਣ ਜੋ ਠੇਕਾ ਨਹੀਂ ਲਿਆ, ਜ਼ਬਰਦਸਤੀ ਥੋੜੀ ਹੈ।
ਗਾਲਾਂ ਕੋਈ ਨਹੀਂ ਗਾਲਾਂ ਇਹ ਕਿੱਦਾਂ
ਵੀਡੀਓ ਦੇ ਅਗਲੇ ਦੀ ਮਰਜ਼ੀ ਨਾਲ ਅਗਲੇ ਸਾਲ ਹਾਈ ਫੋਰਸ ਪਰ ਅਸੀਂ ਸਾਰੇ ਜ਼ਿਲ੍ਹੇ ਦੀ ਮੰਗਾ ਕੇ ਤੇ ਨਾ ਫੇਰ ਆ ਕੇ ਖੱਡਾ ਲਾਉਣਾ ਸ਼ੁਰੂ ਕਰਤਾ ਵਾ। ਇਹ ਧੱਕੇਸ਼ਾਹੀ ਨਹੀਂ ਤੇ ਕੀ ਆ? ਜਦੋਂ ਜਨਤਾ ਨਹੀਂ ਰਾਜੀ ਤੇ ਇਦਾਂ ਧੱਕੇ ਨਾਲ ਖੱਡਾ ਲਾਉਣਾ ਕਾਹਦੇ ਵਾਸਤੇ ਲਾਉਣ ਦੇ? ਜ਼ਮੀਨਾਂ ਸਾਡੀਆਂ, ਸਾਰਾ ਕੁਝ ਸਾਡਾ, ਧੱਕੇ ਨਾਲ ਆ ਕੇ ਖੱ- ਖੱਡੇ ਲਾਉਣ ਡਏ ਆ।
ਠੇਕੇਦਾਰ ਦਾ ਕਹਿਣਾ ਹੈ ਕਿ ਇਹ ਜਿਹੜੀ ਅਹ, ਮਨਜ਼ੂਰ ਸ਼ੁਦਾ ਖੱਡ ਹੈ।
ਮਨਜੂਤ ਸਦਾ ਖੱਡ ਦਾ ਸਾਨੂੰ ਸਰਦਾਰ ਜੀ ਪਤਾ ਨਹੀਂ ਕਿ ਉਹ ਸਾਡੇ ਘਰੇ ਆ ਕੇ ਲਾ ਦੇਣਗੇ ਤੇ ਆਖਣ ਮਨਜੂਤ ਦਾ ਘਰ ਤੁਹਾਡਾ ਚੁੱਕ ਕੇ ਲੈ ਜਾਂਦੇ ਆ। ਕਿੱਥੇ ਜਾਵਾਂਗੇ, ਕਿੱਥੇ ਸੁੱਟਣਗੇ ਸਾਨੂੰ? ਅਸੀਂ ਤਾਂ ਆਖਿਆ ਜੇ ਮਨਜੂਤ ਦਾ ਸਾਨੂੰ ਮਾਰ ਦੋ, ਸਾਨੂੰ ਗੋਲੀਆਂ ਮਾਰੋ, ਬੰਨੇ ਕਰੋ, ਚੁੱਕ ਕੇ ਦਰਿਆ 'ਚ ਮਾਰੋ।
ਕੁਝ ਕੁ ਕਿਸਾਨਾਂ ਦਾ ਕਹਿਣਾ ਕਿ ਇੱਥੇ ਦਸ ਕੁ ਕਿੱਲੇ ਹਟ ਕੇ ਜੇ ਖੱਡ ਚੱਲੇ ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ।
ਨਹੀਂ ਜੀ, ਪ੍ਰੋਬਲਮ ਪ੍ਰੋਬਲਮ ਆ ਜੀ। ਇੱਥੇ ਤਾਂ ਸਾਡਾ ਬੰਨ ਸਾਡੀਆਂ ਜ਼ਮੀਨਾਂ ਰੁੜ ਜਾਣਾ ਜੀ। ਹਾਂਜੀ।
ਉਹ ਸਾਡੀ ਖਾਣ ਵਾਲੀ ਉਹ ਜਾਂਦੀ।
ਹਾਂਜੀ, ਮੰਗ ਇਹੋ ਕਰਦੇ ਆ ਵੀ ਸਾਡੀ ਮਿਹਨਤ ਆ ਵੀ ਖੱਡਾ ਨਾ ਲਾਇਆ ਜਾਵੇ। ਅਸੀਂ ਰਿਕੁਐਸਟ ਕਰਦੇ ਸਰਕਾਰ ਗਾੜੀ ਵੀ ਇਹ ਸਾਡੀ ਬੇਨਤੀ ਮਨਜ਼ੂਰ ਕਰਨ।
ਮੰਨ ਲਓ ਕਿ ਜੇਕਰ ਖੱਡਾ ਲੱਗ ਜਾਂਦਾ ਤਾਂ ਕਿਸਾਨਾਂ ਦਾ ਕਿੰਨਾ ਕੁ ਨੁਕਸਾਨ ਜਿਹੜਾ
ਸਾਰਾ ਹੀ ਨੁਕਸਾਨ ਹੀ ਨੁਕਸਾਨ ਹੈ ਜੀ। ਅੱਗੇ ਤੁਸੀਂ ਵੇਖਿਆ ਹੀ ਆ, ਪਿੱਛੇ ਘੜੁੰਮਾ ਜੋ ਬੰਨ ਟੁੱਟਾ, ਉਹ ਖੱਡੇ ਦੇ ਕਾਰਨ ਟੁੱਟਾ। ਉਹ ਕੰਮ ਇੱਥੇ ਬਹਾਨਾ ਜੀ। ਹਾਂਜੀ, ਤੇ ਮੁੜ ਕੇ ਉਦੋਂ ਉਸ ਟਾਈਮ ਤੇ ਕੋਈ ਨਹੀਂ ਪਹੁੰਚਦਾ ਆ ਕੇ ਵੀ ਜਾ ਕੇ ਸਾਰ ਲਈਏ ਵੀ ਕੀ ਹੋਣ ਡਿਆ ਉੱਥੇ। ਇੰਨੀ ਫੋਰਸ ਆ ਗਈ, ਉਹ ਕੱਢਣ ਤੇ ਸਾਨੂੰ ਕੋਈ ਫੋਰਸ ਨਹੀਂ ਆਈ ਇੱਥੇ।
ਹੁੰਦੀ ਆ ਤੇ ਇਹੋ ਬੇਨਤੀ ਸਾਡੀ ਵੀ ਸਾਡੀ ਸੁਣਵਾਈ ਹੋਵੇ, ਤੇ ਜੇ ਨਹੀਂ ਸੁਣਵਾਈ ਹੋਣੀ ਤਾਂ ਅਸੀਂ ਤਾਂ ਜ਼ਿਆਦਾ ਧੱਕਾ ਤੇ ਕਰ ਨਹੀਂ ਸਕਦੇ।
ਅਸੀਂ ਹੁਣ ਪੈਲੀ ਉੱਥੇ ਸਾਡੀ ਤਿੰਨ ਕਿੱਲੇ ਉਹ ਵੀ ਰੁੜ ਗਈ, ਅਸੀਂ ਮੁੜ ਕੇ ਖਾਣਾ ਕਿੱਥੋਂ?
ਅਸੀਂ ਨੇ ਸਾਨੂੰ ਮਾਰ ਦਿਓ ਤੇ ਜੋ ਮਰਜ਼ੀ ਕਰੀ ਜਾਓ ਮਗਰੋਂ, ਤੇ ਚਾਹੇ ਸਾਨੂੰ ਜ਼ਮੀਨਾਂ ਉੱਪਰ ਦੇ ਦੇਣ ਤਾਂ ਸਾਡੀ ਜ਼ਮੀਨ ਸਾਰੀ ਅਕਵਾਇਰ ਕਰ ਲੈਣ ਇੱਥੋਂ ਵਾਲੀ।
ਰੇਸ਼ਮ ਸਿੰਘ।
ਕਿਹੜਾ ਪਿੰਡ ਆ?
ਸਭਰਾ।
ਕੀ ਗੱਲ ਆ, ਜਿਹੜਾ ਖੱਡਾ ਲੱਗਾ?
ਇਹ ਸਾਡੀ ਜ਼ਮੀਨ ਸਾਰੀ ਜੀ, ਸਾਡੀ ਜ਼ਮੀਨ ਸਾਰੀ ਵਿੱਚ ਦਰਿਆ ਦੀ ਆ। ਅਸੀਂ ਰੋਟੀ ਕਿੱਥੋਂ ਖਾਣੀ? ਸਾਡੀ ਹਾਰੀ ਢਹਿ ਗਈ ਤੇ ਅਸੀਂ ਕਿੱਧਰ ਨੂੰ ਜਾਣਾ? ਸਾਨੂੰ ਕੋਈ ਸਰਕਾਰ ਨੇ ਪੈਸਾ ਦਿੱਤਾ ਵੀ ਸਾਡੇ ਪੈਲੀਆਂ ਹੀ ਖੱਡਾ ਲਾਉਣਾ? ਸਾਨੂੰ ਕੱਖ ਨਹੀਂ ਦਿੱਤਾ। ਸਾਡੀ ਪੈਲੀ ਤੇ ਬਹੁਤ ਬੜੀ ਜ਼ਬਰਦਸਤੀ ਗ- ਖੱਡਾ ਲੱਗਣ ਡਿਆ ਵਾ। ਅਸੀਂ ਹੁਣ ਇਹ ਕਿਸਾਨਾਂ ਦੂਰ ਜਾਂ ਟੀਕੇ ਮਾ- ਲਾਉਣ ਲਿਆ ਕੇ ਬੰਦੂਕਾਂ ਮਾਰ ਕੇ ਗੋਲੀਆਂ ਤੇ ਮਰ ਜੀਏ ਤੇ ਆਪੇ ਪੈਲੀਆਂ 'ਚ ਖੱਡੇ ਲਾ ਲੈਣ। ਅਸੀਂ ਕਿੱਧਰ ਨੂੰ ਜਾਣਾ ਵਾ? ਜ਼ਮੀਨ ਇਹ ਵੀ ਸਾਡੀਆਂ ਰੁੜ ਗਈਆਂ ਨੇ, ਅਸੀਂ ਜਾਣਾ ਕਿੱਧਰ ਨੂੰ? ਸਾਡੀ ਅੱਗੇ ਰੁੜੀ ਪਈ ਆ, ਅੱਗੇ ਫਸਲ ਸਾਡੇ ਊਂ ਨਹੀਂ ਹੁੰਦੀ ਆ। ਸਰਕਾਰ ਧੱਕਾ ਕਰਨ ਲਈ ਤਿਆਰ, ਫੇਰੋਂ ਧੱਕਾ ਹੋਣ ਡਿਆ ਸਾਡੇ ਨਾਲ। ਅਸੀਂ ਕਿੱਧਰ ਜਾਵਾਂਗੇ? ਦੱਸੋ ਵੀ ਕਿੱਧਰ ਜਾਵਾਂਗੇ? ਆਮ ਜ਼ਮੀਨ ਵਿੱਚ ਸਾਰੀ ਦਰਿਆ ਦੇ ਵਿੱਚ ਜ਼ਮੀਨ ਪਈ ਆ ਤੇ ਅਸੀਂ ਕਿੱਧਰ ਨੂੰ ਜਾਣਾ? ਸਾਨੂੰ ਕੋਈ ਠੇਕਾ ਦਿੱਤਾ ਜਾਂ ਸਾਨੂੰ ਕੋਈ ਪੈਸਾ ਦਿੱਤਾ?
ਆ ਇਹ ਸਾਨੂੰ ਗੋਲੀ ਮਾਰ ਦੇਣ, ਉਹ ਸਾਨੂੰ ਮਨਜ਼ੂਰ ਆ, ਪਰ ਇਹ ਖੱਡਾ ਨੀ ਲੱਗਣ ਦੇਵਾਂਗੇ। ਠੀਕ ਨੀ?
ਤਾਂ ਤੁਸੀਂ ਕਿਸਾਨਾਂ ਦੀ ਜ਼ੁਬਾਨੀ ਸੁਣੀ ਆ ਤੇ ਤੁਸੀਂ ਤਸਵੀਰਾਂ ਦੇਖੀਆਂ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਨਾਲ ਹੱਥੋਂ ਪਾਈ ਹੁੰਦੀ ਹੋਈ ਨਜ਼ਰ ਆ ਰਹੀ ਹੈ ਕਿਸਾਨਾਂ ਦੀ। ਤਾਂ ਕਿਸਾਨ ਕਹਿ ਰਹੇ ਨੇ ਕਿ ਠੇਕੇਦਾਰ ਦੀ ਸ਼ਹਿ ਦੇ ਉੱਤੇ ਪੁਲਿਸ ਵੱਲੋਂ ਇਹ ਸਾਰਾ ਕੁਝ ਕੀਤਾ ਜਾ ਰਿਹਾ, ਇਹ ਲਾਠੀ ਚਾਰਜ ਕੀਤਾ ਗਿਆ, ਬੜਾ ਹੀ ਮੰਦਭਾਗਾ ਆ। ਤਾਂ ਆਖਰ ਕਦੋਂ ਤੱਕ ਦੇਸ਼ ਦੇ ਅੰਨਦਾਤਾ ਦੇ ਨਾਲ ਪੁਲਿਸ ਇਸ ਤਰੀਕੇ ਦਾ ਵਿਵਹਾਰ ਕਰਦੀ ਰਹੇਗੀ, ਕਿਸ ਤਰੀਕੇ ਕਦੋਂ ਤੱਕ ਇਸ ਤਰੀਕੇ ਦਾ ਤਸ਼ੱਦਦ ਕਿਸਾਨ ਝੱਲਦੇ ਰਹਿਣਗੇ, ਇਹ ਦੇਖਣ ਵਾਲੀ ਗੱਲ ਰਹੇਗੀ।